ਕੋਆ ਸ਼ਰਮ ਕਰ ਲੋ ਸ਼ਰਮ ਕਰ ਲੋ ਆ ਨਿੱਕੂ ਸਿੰਘ ਠੀਕ ਆ ਆ ਦੇਖ ਜੂਨੀਅਰ ਔੜਦਾ ਪੰਜਾਬ ਪੰਜਾਬ ਦੀ ਪੰਜਾਬ ਠੀਕ ਆ ਨਿੱਕੂ ਸਿੰਘ ਚਿਕਣ ਬਰਗਰ ਸਿੰਘ ਤੋਂ ਜਿਹੜਾ ਨਾਮ ਆ ਉਹ ਚੇਂਜ ਕੀਤਾ ਜਾਵੇ ਜਿਹੜਾ ਅੱਜ ਮੈਂ 35 ਸੈਕਟਰ ਚੰਡੀਗੜ੍ਹ ਆਇਆ ਹੋਇਆ ਸੀ ਤੁਹਾਨੂੰ ਮੈਂ ਬਰਗਰ ਸਿੰਘ ਦੀਆਂ ਕਰਤੂਤਾ ਦਿਖਾਉਣਾ ਮੈਨੂੰ ਦੇਖ ਕੇ ਇਨਾ ਗੁੱਸਾ ਚੜਿਆਣਾ ਆ ਦੇਖੋ ਤੁਸੀਂ ਮਾੜਾ ਹੀ ਆਂ ਦੀ ਦੁਕਾਨ ਦਾ ਇਹਨੇ ਨਾਂ ਰੱਖਿਆ ਹੋਇਆ ਬਰਗਰ ਸਿੰਘ ਪਹਿਲੀ ਗੱਲ ਤੇ ਇਹਨੂੰ ਪੁੱਛਣ ਆਲੀ ਆ ਵੀ ਤੈਨੂੰ ਸਿੰਘ ਸ਼ਬਦ ਦਾ ਮਤਲਬ ਨਹੀਂ ਪਤਾ 7 ਸਾਲ ਹੋ ਗਏ ਇਹਨੂੰ ਦੁਕਾਨ ਖੋਲੀ ਨੂੰ ਅੱਜ ਤੱਕ ਸਾਡੇ ਲੋਕਾਂ ਨੇ ਅੱਜ ਤੱਕ ਇਹਦਾ ਵਿਰੋਧ ਨਹੀਂ ਕੀਤਾ ਇਹ ਨਤੀਜਾ ਦੇਖ ਲਓ ਨਾਲ ਤੰਬਾਕੂ ਦੀ ਦੁਕਾਨ ਹੈ ਨਾਲ ਬਰਗਰ ਸਿੰਘ ਆਪਦੀ ਦੁਕਾਨ ਖੋਲੀ ਹੋਈ ਆ ਪਹਿਲੀ ਗੱਲ ਤਾਂ ਇਹ ਤੰਬਾਕੂ ਦੀ ਦੁਕਾਨ ਦੇ ਨਾਲ ਦੁਕਾਨ ਖੋਲੀ ਆ ਠੀਕ ਆ ਜਿਹੜਾ ਆਪਾਂ 7 ਸਾਲਾਂ ਤੋਂ ਬੋਲੇ ਨਹੀਂ ਇਦੋਂ ਬਾਅਦ ਉਹਨੇ ਕੀ ਕਰਤੂਤ ਕੀਤੀ ਆ ਦੇਖ ਲਓ ਲੋਗੋ ਲਾਤਾ ਵਿੱਚ ਸਰਦਾਰ ਦਾ ਤੇ ਪੀਲੇ ਰੰਗ ਦੀਆਂ ਲਾਤੀਆਂ ਮੁੱਛਾਂ ਠੀਕ ਹੈ ਜੀ ਇਹ ਸਾਰਾ ਕੁਝ ਤਾਂ ਕੀਤਾ ਇਹਨੇ ਕਿਉਂਕਿ ਸਾਡੇ ਲੋਕ ਚੁੱਪ ਆ ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਆ ਮੈਨੂ ਦੇਖੋ ਤੁਸੀਂ ਨਿੱਕੂ ਸਿੰਘ ਬੈਜ ਪਹਿਲੀ ਗੱਲ ਤਾਂ ਇਹਨੂੰ ਪੁੱਛੋ ਵੀ ਸਿੰਘ ਸ਼ਬਦ ਦਾ ਤੈਨੂੰ ਮਤਲਬ ਨਹੀਂ ਪਤਾ ਵੀ ਮਤਲਬ ਕੀ ਆ ਫੇਰ ਇਹਨੇ ਥੱਲੇ ਜੂਨੀਅਰ ਉੜਤਾ ਪੰਜਾਬ ਠੀਕ ਹੈ ਜੀ ਉਹ ਮਜ਼ਾਕ ਬਣਾਤਾ ਲੋਕੋ ਮਜ਼ਾਕ ਪੰਜਾਬ ਦਾ ਵੀ ਤੇ ਸਿੰਘ ਸ਼ਬਦ ਦਾ ਵੀ ਅੱਗੇ ਦੇਖੋ ਤੁਸੀਂ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਫੇਰ ਆ ਗਿਆ ਬੰਟੀ ਪਾਪੇ ਦਾ ਆਲੂ ਆਹ ਦੇਖ ਲਓ ਠੀਕ ਆ ਫਿਰ ਉੜਦਾ ਪੰਜਾਬ 2.0 ਹੋਰ ਇਹਨੇ ਕੀ ਲਿਖਿਆ ਸੀ ਇੱਥੇ ਆ ਨਿੱਕੂ ਸਿੰਘ ਚਿਕਨ ਆਹ ਦੇਖ ਲਓ ਲੈ ਨਿੱਕੂ ਸਿੰਘ ਚਿਕਨ ਤੇ ਮੈਨੂੰ ਹੁਣ ਤੁਸੀਂ ਆਏ ਦੱਸੋ ਵੀ ਹੁਣ ਇਹ 버ਗਰ ਪੀਜੀਆਂ ਦੇ ਪਿੱਛੇ ਸਿੰਘ ਸ਼ਬਦ ਲਾਉਣਗੇ ਅੱਜ ਜਣੇ ਮੈਨੂ ਵਿੱਚ ਕਿਸੇ ਨਿੱਕੂ ਸਿੰਘ ਜਾਂ ਚਿੰਟੂ ਸਿੰਘ ਕੱਲੂ ਕੋਈ ਤੰਬਾਕੂ ਦੀ ਦੁਕਾਨ ਖੋਲੂ ਉਹਦੇ ਪਿੱਛੇ ਵੀ ਸਿੰਘ ਲਾ ਦੂਗਾ ਪਹਿਲੀ ਗੱਲ ਤਾਂ 7 ਸਾਲ ਹੋ ਗਏ ਕਿਸੇ ਨੇ ਕੋਈ ਐਕਸ਼ਨ ਲਿਆ ਕਿਉਂ ਨਹੀਂ ਕਿਸੇ ਨੇ ਵਿਰੋਧ ਕਿਉਂ ਨਹੀਂ ਕੀਤਾ ਮੈਨੂੰ ਤਾਂ ਸਾਡੇ ਲੋਕਾਂ ਦੀ ਸਮਝ ਨਹੀਂ ਆਉਂਦੀ ਮੈਨੂੰ ਇੰਨਾ ਗੁੱਸਾ ਚੜਿਆ ਨਾ ਵੀ ਬਰਗਰ ਸਿੰਘ ਨਾਂ ਰੱਖਿਆ ਤੰਬਾਕੂ ਦੀ ਦੁਕਾਨ ਦੇ ਨਾਲ ਠੀਕ ਆ ਇਹਨੇ ਦੁਕਾਨ ਖੋਲੀ ਹੋਈ ਆ ਤੇ ਉੱਪਰ ਦੀ ਸਰਦਾਰ ਵਾਲਾ ਲੋਗੋ ਬਣਾ ਕੇ ਪੀਲੇ ਰੰਗ ਦੀਆਂ ਮੁੱਛਾਂ ਲਾਈਆਂ ਪਈਆਂ ਤੇ ਮੈਨੂ ਚ ਉਰਦਾ ਪੰਜਾਬ ਜੂਨੀਅਰ ਪੰਜਾਬ ਨਿੱਕੂ ਸਿੰਘ ਚਿਕਨ ਹੈ ਨਿੱਕੂ ਸਿੰਘ 버거 ਲੈ ਗੁਰ ਗੋਵਿੰਦ ਸਿੰਘ ਜੀ ਨੇ ਸਿੰਘ ਸ਼ਬਦ ਸਾਨੂੰ ਵਰਤਿਆ ਆਪਦੇ ਨਾਂ ਦੇ ਪਿੱਛੇ ਲਾਉਣ ਨੂੰ ਸਿੰਘ ਦਾ ਮਤਲਬ ਆ ਸ਼ੇਰ ਤੇ ਸਵਾਲ ਆ ਲੱਗ ਸੇ ਏਕ ਲੜਾਉ ਇਹਨਾਂ ਨੇ ਸਿੰਘ ਸ਼ਬਦ ਦਾ ਮਜ਼ਾਕ ਹੀ ਬਣਾ ਕੇ ਰੱਖਤਾ ਯਾਰ ਤੇ ਮੇਰੀ ਇਹ ਵੀਡੀਓ ਮੈਂ ਸਾਰੀ ਸੰਗਤ ਅੱਗੇ ਬੇਨਤੀ ਕਰਦਾ ਵੀ ਸ਼ੇਅਰ ਕਰਕੇ ਅਕਾਲ ਤਖਤ ਸਾਹਿਬ ਦੇ ਜ਼ਫੇਦਾਰ ਤੱਕ ਜਰੂਰ ਪਹੁੰਚਦੀ ਕਰੋ ਸਾਡੇ ਨੰਗ ਸਿੰਘਾਂ ਤੱਕ ਪਹੁੰਚਦੀ ਕਰੋ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜ਼ਫੇਦਾਰ ਜੀ ਤੱਕ ਮੇਰੀ ਇਹ ਵੀਡੀਓ ਜਰੂਰ ਪਹੁੰਚਦੀ ਕਰੋ ਤਾਂ ਕਿ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਉਹ ਲਿਆ ਜਾਵੇ ਸਾਨੂੰ ਇਹਦੇ ਬਿਜ਼ਨਸ ਤੋਂ ਕੋਈ ਹੋਣੀ ਹੈਗਾ ਬਿਜ਼ਨਸ ਕਰੇ ਅਗਲਾ ਸਾਨੂੰ ਪ੍ਰੋਬਲਮ ਆ ਜਿਹੜਾ ਇਹਨੇ ਨਾਂ ਰੱਖਿਆ ਹੋਇਆ ਬਰਗਰ ਸਿੰਘ ਉੱਪਰ ਦੀ ਜਿਹੜਾ ਲੋਗੋ ਲਾਇਆ ਵਿੱਚ ਸਰਦਾਰ ਦਾ ਆ ਤੁਸੀਂ ਦੇਖ ਲਓ ਪੀਲੇ ਰੰਗ ਦੀਆਂ ਮੁੱਛਾਂ ਲਾਈਆਂ ਪਈਆਂ ਨਾਲ ਤੰਬਾਕੂ ਵਾਲੀ ਦੀ ਦਾ ਲੋਗੋ ਨਾਲ ਨਾਲ ਤੰਬਾਕੂ ਵਾਲੀ ਦੁਕਾਨ ਉਹਦਾ ਵੀ ਪੀਲਾ ਲੋਗੋ ਅੱਜ ਮੇਰੇ ਨਾਲ ਬਾਈ ਸੀ ਬਾਈ ਮੈਨੂੰ ਦੱਸਦਾ ਸੀ ਰੋਮੀ ਕਿੰਨੀਆਂ ਬਾਈ ਬਰਾਂਚਾਂ 175 ਬਰਾਂਚਾਂ ਨੇ ਟੋਟਲੀ 175 ਬਰਾਂਚਾਂ ਨੇ ਅੱਜ ਬਰਗਰ ਸਿੰਘ ਨੇ ਰੱਖਿਆ ਨਾ ਨਿੱਕੂ ਸਿੰਘ ਹੈ ਆ ਦੇਖੋ ਤੁਸੀਂ ਆ ਮੈਂ ਤੁਹਾਨੂੰ ਦਿਖਾਇਆ ਜੂਨੀਅਰ ਔਰਦਾ ਪੰਜਾਬ ਇਹਨੂੰ ਸਮਝਾਓ ਵੀ ਔਰਦਾ ਪੰਜਾਬ ਨਹੀਂ ਹੈ ਪਹਿਲਾਂ ਤਾਂ ਆਹ ਕੌਣ ਆ ਜਿਹਨੇ ਰੱਖਿਆ ਨਾਮ ਇਹਨੂੰ ਪੰਜਾਬ ਬਾਰੇ ਦੱਸੋ ਵੀ ਪੰਜਾਬ ਹੈ ਕੀ ਠੀਕ ਆ ਨਾ ਇਹਨਾਂ ਨੂੰ ਪਹਿਲਾਂ ਪੰਜਾਬ ਬਾਰੇ ਦੱਸੋ ਇਹਨਾਂ ਨੂੰ ਪਹਿਲਾਂ ਸਿੰਘ ਸ਼ਬਦ ਬਾਰੇ ਐ ਮੈਂ ਬਾਈ ਨੂੰ ਕਹਿਣਾ ਜਿਹੜਾ ਇਹ ਬ੍ਰਾਂਡ ਦਾ ਮਾਲਕ 버ਗਰ ਸਿੰਘ ਹੈ ਵੀ ਪਹਿਲਾਂ ਸਿੰਘ ਸ਼ਬਦ ਬਾਰੇ ਪੜ ਵੀ ਸਿੰਘ ਸ਼ਬਦ ਹੈ ਕੀ ਸਵਾਲ ਲਾਗ ਸੇ ਇੱਕ ਲੜਾਉ ਉਹ ਹੁੰਦੇ ਨੇ ਸਿੰਘ ਤੇ ਤੁਸੀਂ ਬਰਗਰਾਂ ਪਿੱਛੇ ਸਿੰਘ ਨਾਮ ਲਾਈ ਜਾਂਦੇ ਹੋ ਉੱਪਰ ਦੀ ਤੁਸੀਂ ਸਰਦਾਰ ਵਾਲਾ ਲੋਗੋ ਲਾ ਕੇ ਤੁਸੀਂ ਜਲੂਸ ਕੱਢਾਉਂਦੇ ਲੱਗੇ ਹੋਏ ਹੋ ਆ ਤੁਸੀਂ ਦੇਖੋ ਉਧਰ ਆਪਣਾ ਸਰਦਾਰ ਦਾ ਲੋਗੋ ਲਾਇਆ ਇਹਨਾਂ ਨੇ ਮੁੱਛਾਂ ਪੀਲੀਆਂ ਰੱਖੀਆਂ ਠੀਕ ਆ ਜੀ ਤੇ ਨਾਲ ਆ ਜਿਹੜੀ ਤੰਬਾਕੂ ਦੀ ਦੁਕਾਨ ਆ ਇਹਦਾ ਲੋਗੋ ਵੀ ਪੀਲੇ ਰੰਗ ਦਾ ਹੁਣ ਤੁਸੀਂ ਮੈਨੂੰ ਆਏ ਦੱਸੋ ਵੀ ਸਰਦਾਰ ਤੇ ਤੰਬਾਕੂ ਦੇ ਵਿੱਚ ਕੋਈ ਫਰਕ ਨਹੀਂ ਹੈ ਬਰਗਰ ਸਿੰਘ ਗੱਲ ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ ਵੀ ਸਾਡੇ ਲੋਕ ਬੋਲਦੇ ਕਿਉਂ ਨਹੀਂ ਹੈਗੇ ਇੱਧਰ ਲੋਕੋ ਆ ਸ਼ਰਮ ਕਰ ਲੋ ਸ਼ਰਮ ਕਰ ਲੋ ਆ ਨਿੱਕੂ ਸਿੰਘ ਠੀਕ ਆ ਆ ਦੇਖ ਲੋ ਜੂਨੀਅਰ ਉੜਦਾ ਪੰਜਾਬ ਪੰਜਾਬ ਜਿਹੜੀ ਪੰਜਾਬ ਠੀਕ ਆ ਨਿੱਕੂ ਸਿੰਘ ਚਿਕਣ ਮਾੜੀ ਮੋਟੀ ਸ਼ਰਮ ਕਰ ਲੋ ਯਾਰ ਜੇ ਅੱਜ ਵੀ ਨਾ ਬੋਲੇ ਨਾ ਜੇ ਆਪਾਂ 6 ਸਾਲ ਪਹਿਲਾਂ ਬੋਲੇ ਹੁੰਦੇ ਤਾਂ ਅੱਜ ਇਹ ਕਰਤੂਤਾਂ ਨਹੀਂ ਹੋਣੀਆਂ ਸੀ ਜੇ ਆਪਾਂ ਹਜੇ ਵੀ ਨਾ ਬੋਲੇ ਫਿਰ ਅੱਗੇ ਦੇਖਿਓ ਤੁਸੀਂ ਕੀ ਕੌਸ਼ ਹੁੰਦਾ ਏ ਹੁਣ ਸਾਡੇ ਲੋਕਾਂ ਦੇ ਉੱਪਰ ਵੀ ਜੇ ਤਾ ਉਹ ਬੋਲਣਗੇ ਤਾਂ ਠੀਕ ਆ ਨਹੀਂ ਭਾਈ ਦੇਖ ਲਓ ਤੁਸੀਂ ਐਂ ਜਲੂਸ ਕੱਢਣਗੇ ਥਾ ਥਾ ਤੇ ਕੱਲ ਨੂੰ ਐ ਨਹੀਂ ਪਤਾ ਤੰਬਾਕੂ ਦੀ ਦੁਕਾਨ ਦੇ ਪਿੱਛੇ ਅਗਲਾ ਸਿੰਘ ਲਾ ਦਵੇ ਸੋ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਕੱਲ ਨੂੰ ਕੋਈ ਕੇਕ ਵਾਲੀ ਦੁਕਾਨ ਹੋਊ ਅਗਲਾ ਕੇਕ ਦੇ ਪਿੱਛੇ ਸਿੰਘ ਲਾ ਦੂ ਕੱਲ ਨੂੰ ਕੋਈ ਮੋਮਸ ਵਾਲੀ ਦੁਕਾਨ ਹੋਊ ਅਗਲਾ ਮੋਮਸ ਦੇ ਪਿੱਛੇ ਸਿੰਘ ਲਾ ਦੂ ਠੀਕ ਆ ਨਾ ਸਿੰਘ ਸ਼ਬਦ ਦਾ ਅਰਥ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਜਿੰਨੇ ਸਰਦਾਰ ਬੰਦੇ ਆ ਵੀ ਸਿੰਘ ਸ਼ਬਦ ਦਾ ਅਰਥ ਹੈ ਕਿ ਠੀਕ ਆ ਨਾ ਸੋ ਇਸ ਕਰਕੇ ਕੋਈ ਨਾ ਕੋਈ ਐਕਸ਼ਨ ਜਰੂਰ ਹੋਣਾ ਚਾਹੀਦਾ ਜਾਂ ਇਹ ਦੁਕਾਨਾਂ ਵਾਲਿਆਂ ਨੂੰ ਚਾਹੀਦਾਗਾ ਵੀ 버거 ਸਿੰਘ ਤੋਂ ਜਿਹੜਾ ਨਾਮ ਆ ਉਹ ਚੇਂਜ ਕੀਤਾ ਜਾਵੇ ਜਿਹੜਾ ਇਹਨਾਂ ਨੇ ਮੈਨੂ ਦੇ ਵਿੱਚ ਨਿੱਕੂ ਸਿੰਘ ਜੂਨੀਅਰ ਉੜਦਾ ਪੰਜਾਬ ਇਹ ਹੋ ਜਾ ਕੋਈ ਲਿਖਿਆਗਾ ਆ ਮੈਨੂ ਦੇ ਉੱਪਰੋਂ ਵੀ ਜਿਹੜੇ ਨਾਮ ਆ ਉਹ ਜਲਦੀ ਤੋਂ ਜਲਦੀ ਹਟਾਏ ਜਾਣ